ਛੋਟੀ ਉਮਰ ਵਿੱਚ ਹੀ ਮਾਂ ਦੀ ਮੌਤ ਹੋ ਗਈ ਸੀ। ਮਾਂ ਦੀ ਮੌਤ ਤੋਂ ਬਾਅਦ ਦਾਦੀ ਨੇ ਮੇਰੇ ਪਿਓ ਦਾ ਦੂਜਾ ਵਿਆਹ ਕਰਵਾ ਦਿੱਤਾ ਸੀ। ਦੂਜਾ ਵਿਆਹ ਹੋਣ ਤੋਂ ਬਾਅਦ ਜੋ ਕੁਝ ਮੇਰੇ ਨਾਲ ਹੋਇਆ, ਉਹ ਤੁਹਾਨੂੰ ਅੱਜ ਸਭ ਕੁਝ ਮੈਂ ਦੱਸਣ ਲੱਗੀ ਹਾਂ। ਮੇਰੀ ਜ਼ਿੰਦਗੀ ਕਿੱਥੋਂ ਦੀ ਕਿੱਥੋਂ ਤੱਕ ਆ ਗਈ। ਮੈਂ ਕਦੇ ਸੋਚਿਆ ਵੀ ਨਹੀਂ ਸੀ ਜੋ ਕੁਝ ਮੇਰੇ ਨਾਲ ਹੋਣ ਵਾਲਾ ਸੀ। ਖੁਸ਼ੀ-ਖੁਸ਼ੀ ਇੱਕ ਪਰਿਵਾਰ ਵਿੱਚ ਰਹਿੰਦੇ ਸੀ। ਮਾਂ ਦੀ ਮੌਤ ਹੋ ਗਈ ਸੀ। ਉਸ ਵੇਲੇ ਮੈਂ ਛੋਟੀ ਸੀ, ਮੈਨੂੰ ਕੋਈ ਜ਼ਿਆਦਾ ਨਹੀਂ ਪਤਾ ਸੀ। ਇਸ ਕਰਕੇ ਮਾਂ ਦੀ ਮੌਤ ਦਾ ਕੋਈ ਜ਼ਿਆਦਾ ਅਫਸੋਸ ਮੈਂ ਨਾ ਕੀਤਾ, ਕਿਉਂਕਿ ਮੈਂ ਬਹੁਤ ਛੋਟੀ ਸੀ। ਦਾਦੀ ਨੇ ਮੈਨੂੰ ਪਾਲਿਆ ਸੀ, ਦਾਦੀ ਹੀ ਮੈਨੂੰ ਨਵ੍ਹਾਉਂਦੀ ਸੀ, ਸਾਰਾ ਕੁਝ ਉਹ ਆਪ ਹੀ ਕਰਦੀ ਸੀ। ਦਾਦੇ ਦੀ ਵੀ ਪਹਿਲਾਂ ਮੌਤ ਹੋ ਚੁੱਕੀ ਸੀ। ਦਾਦੀ ਤੇ ਮੰਮੀ ਦਾ ਆਪਸ ਵਿੱਚ ਬਹੁਤ ਪਿਆਰ ਸੀ, ਕਿਉਂਕਿ ਹੁਣ ਮੈਨੂੰ ਦਾਦੀ ਸਭ ਗੱਲਾਂ ਦੱਸਦੀ ਆ। ਫਿਰ ਡੈਡੀ ਦਾ ਦਾਦੀ ਨੇ ਦੂਜਾ ਵਿਆਹ ਕਰਵਾ ਦਿੱਤਾ। ਦਾਦੀ ਕਹਿਣ ਲੱਗੀ ਕਿ ਮੇਰੇ ਕੋਲੋਂ ਇੰਨੀ ਵੱਡੀ ਜ਼ਿੰਮੇਵਾਰੀ ਨਹੀਂ ਸਾਂਭੀ ਜਾਣੀ, ਅੱਜ ਤਾਂ ਮੈਂ ਇਹਨੂੰ ਸਾਂਭੀ ਜਾਂਦੀ ਹਾਂ, ਕੱਲ੍ਹ ਨੂੰ ਮੈਂ ਅੱਖਾਂ ਮੀਟ ਗਈ ਤਾਂ ਇਹਦਾ ਜ਼ਿੰਮੇਵਾਰ ਕੌਣ ਹੋਊਗਾ? ਇਸ ਕਰਕੇ ਇਸ ਨੂੰ ਮਾਂ ਦੀ ਲੋੜ ਆ। ਉਹਨੇ ਧੱਕੇ ਨਾਲ ਡੈਡੀ ਦਾ ਵਿਆਹ ਕਰਵਾ ਦਿੱਤਾ। ਜੋ ਡੈਡੀ ਦੀ ਦੂਜੀ ਘਰਵਾਲੀ, ਉਹ ਹੋਰ ਕੋਈ ਨਹੀਂ, ਉਹ ਮੇਰੀ ਸਕੀ ਮਾਸੀ ਸੀ। ਨਾਨਾ ਨਾਨੀ ਵੀ ਇਹੀ ਚਾਹੁੰਦੇ ਸੀ ਕਿ ਚੱਲ ਕੁੜੀ ਦੀ ਜ਼ਿੰਦਗੀ ਨਾ ਰੁਲੇ, ਕਿਉਂਕਿ ਕੋਈ ਹੋਰ ਆਉਂਦੀ ਤਾਂ ਮੇਰੀ ਜ਼ਿੰਦਗੀ ਰੁਲ ਜਾਣੀ ਸੀ। ਇਹ ਗੱਲ ਸੋਚ ਕੇ ਨਾਨਾ ਨਾਨੀ ਨੇ ਮਾਸੀ ਦਾ ਵਿਆਹ ਮੇਰੇ ਡੈਡੀ ਨਾਲ ਕਰ ਦਿੱਤਾ। ਮਾਸੀ ਉਦੋਂ ਕੁਆਰੀ ਸੀ। ਜਦੋਂ ਮਾਸੀ ਵਿਆਹੀ ਸੀ ਤਾਂ ਮੇਰਾ ਉਹ ਬਹੁਤ ਜ਼ਿਆਦਾ ਮੋਹ ਕਰਦੀ ਸੀ। ਜਦੋਂ ਵੀ ਮੈਂ ਥੋੜ੍ਹਾ ਜਿਹਾ ਰੋਂਦੀ ਸੀ ਤਾਂ ਉਹ ਮੈਨੂੰ ਉਦੋਂ ਹੀ ਚੁੱਪ ਕਰਵਾ ਦਿੰਦੀ ਸੀ। ਮੈਨੂੰ ਸਕੂਲ ਭੇਜਦੀ ਸੀ, ਸਭ ਕੁਝ ਮੇਰਾ ਵਧੀਆ ਕਰਦੀ ਸੀ। ਟਾਈਮ ਲੰਘਦਾ ਗਿਆ। ਇਸ ਗੱਲ ਤੋਂ ਸਾਰਾ ਪਰਿਵਾਰ ਬੜਾ ਖੁਸ਼ ਸੀ ਕਿ ਚੱਲ ਮਾਸੀ ਮੇਰਾ ਇੰਨਾ ਜ਼ਿਆਦਾ ਮੋਹ ਕਰਦੀ ਆ, ਮੈਨੂੰ ਵੀ ਇੱਕ ਮਾਂ ਹੀ ਮਿਲ ਗਈ ਸੀ। ਜਿਉਂ-ਜਿਉਂ ਟਾਈਮ ਲੰਘਦਾ ਗਿਆ, ਮਾਸੀ ਦੇ ਖੁਦ ਬੱਚਾ ਹੋ ਗਿਆ। ਉਹਨੇ ਇੱਕ ਮੁੰਡਾ ਤੇ ਕੁੜੀ ਦੋ ਬੱਚਿਆਂ ਨੂੰ ਜਨਮ ਦਿੱਤਾ। ਦੋਵੇਂ ਬੱਚੇ ਜੌੜੇ ਸੀ। ਉਹ ਬੱਚੇ ਹੋਣ ਤੋਂ ਬਾਅਦ ਮਾਸੀ 'ਚ ਬਹੁਤ ਫਰਕ ਪੈ ਗਿਆ। ਉਹ ਮੈਨੂੰ ਬਹੁਤ ਗੁੱਸੇ ਨਾਲ ਬੋਲਦੀ ਸੀ। ਉਹ ਹਰ ਟਾਈਮ ਮੇਰੇ 'ਤੇ ਖਿਝੀ ਜਿਹੀ ਰਹਿੰਦੀ ਸੀ। ਮੈਂ ਵੀ ਮਾਸੀ ਕੋਲੋਂ ਥੋੜ੍ਹਾ ਜਿਹਾ ਪਿਆਰ ਦੀ ਉਮੀਦ ਕਰਦੀ ਸੀ, ਪਰ ਮਾਸੀ ਬੱਚੇ ਹੋਣ ਤੋਂ ਬਾਅਦ ਇੱਕਦਮ ਹੀ ਬਦਲ ਗਈ। ਇੱਦਾਂ ਲੱਗਦਾ ਸੀ ਜਿਵੇਂ ਉਹਦੇ ਦਿਲ ਵਿੱਚ ਮੇਰੇ ਲਈ ਪਿਆਰ ਹੀ ਮੁੱਕ ਗਿਆ ਹੋਵੇ। ਮੈਂ ਉਹਦੇ 'ਤੇ ਬੜਾ ਹੈਰਾਨ ਰਹਿ ਜਾਂਦੀ ਸੀ। ਦਾਦੀ ਵੀ ਇਸ ਗੱਲ ਤੋਂ ਮਾਸੀ ਨਾਲ ਲੜ ਪੈਂਦੀ ਸੀ। ਮੈਂ ਆਪਣੀ ਮਾਸੀ ਨੂੰ ਮੰਮੀ ਹੀ ਕਹਿੰਦੀ ਸੀ, ਪਰ ਹੁਣ ਉਹ ਮੰਮੀ ਕਹਾਉਣ ਦੇ ਲਾਇਕ ਨਹੀਂ ਸੀ, ਕਿਉਂਕਿ ਉਹ ਮੇਰੇ ਨਾਲ ਬਹੁਤ ਜ਼ਿਆਦਾ ਮਾੜਾ ਵਿਵਹਾਰ ਕਰਦੀ ਸੀ। ਦਾਦੀ ਮੇਰੇ ਡੈਡੀ ਨੂੰ ਕਹਿੰਦੀ ਸੀ ਕਿ ਆਪਾਂ ਤਾਂ ਇਸ ਕਰਕੇ ਵਿਆਹ ਕੀਤਾ ਸੀ ਕਿ ਚੱਲ ਇਹ ਇਹਦੀ ਮਾਸੀ ਆ, ਕੁੜੀ ਨਾਲ ਪਿਆਰ ਕਰਿਆ ਕਰੂਗੀ, ਪਰ ਆਪਣੇ ਬੱਚੇ ਹੋਣ ਤੋਂ ਬਾਅਦ ਇਹਨੇ ਤਾਂ ਬਿਲਕੁਲ ਹੀ ਆਪਣਾ ਰੰਗ ਢੰਗ ਬਦਲ ਲਿਆ। ਜਦੋਂ ਡੈਡੀ ਵੀ ਕੁਝ ਕਹਿੰਦੇ ਸੀ ਤਾਂ ਮਾਸੀ ਕਹਿ ਦਿੰਦੀ ਸੀ ਕਿ ਮੇਰੇ ਬੱਚੇ ਅਜੇ ਛੋਟੇ ਆ, ਉਹ ਵੱਡੀ ਹੋ ਚੁੱਕੀ ਆ। ਜਦੋਂ ਉਹਨੂੰ ਲੋੜ ਸੀ ਮੈਂ ਉਹਨੂੰ ਉਹਦਾ ਬਣਦਾ ਪਿਆਰ ਦਿੱਤਾ ਆ, ਨਾਲੇ ਹੁਣ ਕਿਹੜਾ ਮੈਂ ਉਹਦੇ ਨਾਲ ਕੋਈ ਨਫ਼ਰਤ ਕਰਦੀ ਆ। ਕਦੇ-ਕਦੇ ਮੈਨੂੰ ਗੁੱਸਾ ਆ ਜਾਂਦਾ ਆ। ਹੁਣ ਉਹ ਵੱਡੀ ਹੋ ਗਈ ਆ, ਹੁਣ ਆਪਣੇ ਸਾਰੇ ਕੰਮ ਕਰ ਸਕਦੀ ਆ। ਮੈਂ ਇੰਨੀ ਜ਼ਿਆਦਾ ਵੱਡੀ ਵੀ ਨਹੀਂ ਹੋਈ ਸੀ, ਬਸ ਮਾਸੀ ਨੂੰ ਹੀ ਮੈਂ ਕੁਝ ਜ਼ਿਆਦਾ ਵੱਡੀ ਲੱਗਣ ਲੱਗ ਗਈ ਸੀ।
ਉਸ ਦਾ ਮੇਰੇ ਪ੍ਰਤੀ ਰਵੱਈਆ ਬਿਲਕੁਲ ਹੀ ਬਦਲ ਗਿਆ ਸੀ। ਮੈਂ ਇਕੱਲੀ ਬੈਠ ਕੇ ਰੋਣ ਲੱਗ ਜਾਂਦੀ ਸੀ, ਪਰ ਮੇਰੀ ਦਾਦੀ ਮੈਨੂੰ ਬਹੁਤ ਪਿਆਰ ਕਰਦੀ ਸੀ। ਉਹ ਮੈਨੂੰ ਚੁੱਪ ਕਰਵਾ ਦਿੰਦੀ ਸੀ। ਡੈਡੀ ਮੇਰੇ ਕੰਮ 'ਤੇ ਲੱਗੇ ਹੋਏ ਸੀ। ਮੈਂ ਆਪਣੇ ਭੈਣ ਭਰਾ ਨੂੰ ਦੋਵਾਂ ਨੂੰ ਖਿਡਾਉਂਦੀ ਰਹਿੰਦੀ ਸੀ। ਕਦੇ-ਕਦੇ ਤਾਂ ਮਾਸੀ ਮੈਨੂੰ ਉਹਨਾਂ ਦੇ ਨੇੜੇ ਵੀ ਨਹੀਂ ਲੱਗਣ ਦਿੰਦੀ ਸੀ। ਮੈਨੂੰ ਕਹਿ ਦਿੰਦੀ ਸੀ ਕਿ ਆਪਣੇ ਹੱਥ ਧੋ ਕੇ ਬੱਚਿਆਂ ਦੇ ਨੇੜੇ ਲੱਗਿਆ ਕਰ। ਉਹ ਸਾਰਾ ਦਿਨ ਮੇਰੇ ਕੋਲੋਂ ਕੰਮ ਕਰਵਾਉਂਦੀ ਰਹਿੰਦੀ ਸੀ। ਮੈਨੂੰ ਕਹਿੰਦੀ ਸੀ ਕਿ ਹੁਣ ਰਸੋਈ ਦਾ ਸਾਰਾ ਕੰਮ ਤੂੰ ਆਪ ਕਰਿਆ ਕਰ, ਮੇਰੇ ਕੋਲੋਂ ਤਾਂ ਦੋਵੇਂ ਬੱਚੇ ਹੀ ਸੰਭਾਲੇ ਜਾਂਦੇ ਨੇ। ਮੇਰੇ ਸਕੂਲ ਜਾਣ ਤੋਂ ਪਹਿਲਾਂ ਮਾਸੀ ਮੇਰੇ ਕੋਲੋਂ ਘਰ ਦਾ ਸਾਰਾ ਕੰਮ ਕਰਵਾਉਂਦੀ ਸੀ, ਫੇਰ ਹੀ ਮੈਨੂੰ ਸਕੂਲ ਭੇਜਦੀ ਸੀ। ਇਸ ਗੱਲ ਪਿੱਛੇ ਦਾਦੀ ਵੀ ਕਈ ਵਾਰ ਮੇਰੀ ਮਤਰੇਈ ਮਾਂ ਮਤਲਬ ਮਾਸੀ ਨਾਲ ਲੜ ਪੈਂਦੀ ਸੀ। ਮੈਂ ਦਾਦੀ ਨੂੰ ਕਹਿ ਰਹੀ ਸੀ ਕਿ ਚੱਲ ਕੋਈ ਨਾ, ਤੁਸੀਂ ਨਾ ਲੜਿਆ ਕਰੋ, ਮੇਰੇ ਪਿੱਛੇ ਘਰ ਵਿੱਚ ਕਲੇਸ਼ ਨਾ ਕਰਿਆ ਕਰੋ, ਫਿਰ ਮੈਨੂੰ ਚੰਗਾ ਨਹੀਂ ਲੱਗਦਾ, ਮੇਰਾ ਸਾਰਾ ਦਿਨ ਸਕੂਲ ਵਿੱਚ ਮੂਡ ਆਫ ਰਹਿੰਦਾ ਆ। ਦਾਦੀ ਕਹਿੰਦੀ ਸੀ, ਪੁੱਤ ਤੇਰੇ ਕਰਕੇ ਤਾਂ ਬਸ ਮੈਂ ਤੁਰੀ ਫਿਰਦੀ ਹਾਂ, ਨਹੀਂ ਤਾਂ ਮੈਂ ਕਦੋਂ ਦੀ ਕੰਮ ਛੱਡ ਦਿੰਦੀ। ਤੇਰੇ ਕਰਕੇ ਮੈਂ ਇਹਦੇ ਨਾਲ ਔਖੀ ਸੌਖੀ ਕੰਮ ਕਰਵਾਉਂਦੀ ਹਾਂ ਕਿ ਚੱਲ ਤੈਨੂੰ ਨਾ ਬੋਲੂਗੀ, ਇਹ ਫਿਰ ਵੀ ਤੈਨੂੰ ਕੁਝ ਨਾ ਕੁਝ ਬੋਲ ਦਿੰਦੀ ਆ, ਜਿਸ ਕਰਕੇ ਮੈਨੂੰ ਗੁੱਸਾ ਆ ਜਾਂਦਾ ਆ। ਨਾਨੀ ਨੂੰ ਵੀ ਇਸ ਗੱਲ ਦਾ ਪਤਾ ਲੱਗ ਗਿਆ ਸੀ ਕਿ ਮਾਸੀ ਮੇਰੇ ਨਾਲ ਇਸ ਤਰ੍ਹਾਂ ਵਿਵਹਾਰ ਕਰਦੀ ਆ। ਨਾਨੀ ਨੇ ਵੀ ਕਈ ਵਾਰ ਮਾਸੀ ਨੂੰ ਸਮਝਾਇਆ ਸੀ, ਪਰ ਮਾਸੀ ਆਪਣੀ ਮਰਜ਼ੀ ਕਰਦੀ ਸੀ। ਉਹ ਮੇਰੇ ਡੈਡੀ ਦੀ ਗੱਲ ਵੀ ਨਹੀਂ ਸੁਣਦੀ ਸੀ। ਜਿਉਂ-ਜਿਉਂ ਟਾਈਮ ਲੰਘਦਾ ਗਿਆ, ਮੇਰੇ ਦਿਲ ਵਿੱਚ ਵੀ ਮਾਸੀ ਲਈ ਨਫ਼ਰਤ ਪੈਦਾ ਹੁੰਦੀ ਗਈ। ਹੁਣ ਮੈਨੂੰ ਵੀ ਗੁੱਸਾ ਆ ਜਾਂਦਾ ਸੀ, ਮੈਂ ਵੀ ਉਹਨੂੰ ਗੁੱਸੇ ਨਾਲ ਬੋਲ ਪੈਂਦੀ ਸੀ। ਉਦੋਂ ਮੈਂ ਸਿਰਫ 8ਵੀਂ ਕਲਾਸ ਵਿੱਚ ਪੜ੍ਹਦੀ ਸੀ ਜਦੋਂ ਮੇਰੀ ਦਾਦੀ ਕਾਫੀ ਬਿਮਾਰ ਹੋਣ ਤੋਂ ਬਾਅਦ ਮਰ ਗਈ ਸੀ। ਦਾਦੀ ਦੇ ਜਾਣ ਤੋਂ ਬਾਅਦ ਮੇਰਾ ਉਸ ਘਰ ਵਿੱਚ ਰਹਿਣਾ ਬਹੁਤ ਮੁਸ਼ਕਿਲ ਹੋ ਗਿਆ ਸੀ। ਮੇਰੀ ਮਾਸੀ ਮਤਲਬ ਮੇਰੀ ਮਤਰੇਈ ਮਾਂ ਮੈਨੂੰ ਬੜਾ ਤੰਗ ਕਰਦੀ ਸੀ। ਡੈਡੀ ਤੋਂ ਵੀ ਉਹ ਬਿਲਕੁਲ ਨਹੀਂ ਡਰਦੀ ਸੀ। ਸਾਰਾ ਦਿਨ ਮੇਰੇ ਕੋਲੋਂ ਕੰਮ ਕਰਵਾਉਂਦੀ ਰਹਿੰਦੀ ਸੀ। ਹੁਣ ਤਾਂ ਦਾਦੀ ਦੀ ਮੌਤ ਤੋਂ ਬਾਅਦ ਉਹਨੇ ਮੇਰੀ ਪੜ੍ਹਾਈ ਵੀ ਛੁਡਵਾ ਦਿੱਤੀ ਸੀ। ਉਹਨੇ ਮੇਰਾ ਸਕੂਲ ਜਾਣਾ ਬੰਦ ਕਰ ਦਿੱਤਾ ਸੀ। ਉਹ ਕਹਿੰਦੀ ਸੀ ਕਿ ਘਰ ਕੰਮ ਕਰਿਆ ਕਰ, ਮੇਰੇ ਕੋਲੋਂ ਤਾਂ ਨਿਆਣੇ ਮਸਾਂ ਸਾਂਭੇ ਜਾਂਦੇ ਆ, ਕੋਈ ਲੋੜ ਨਹੀਂ ਪੜ੍ਹਨ ਦੀ, ਪੜ੍ਹ ਕੇ ਕਿਹੜਾ ਤੂੰ DC ਲੱਗ ਜਾਣਾ ਆ। ਮੈਂ ਸਾਰਾ ਦਿਨ ਘਰ ਵਿੱਚ ਕੰਮ ਕਰਕੇ ਥੱਕ ਜਾਂਦੀ ਸੀ। ਮੇਰਾ ਘਰ ਵਿੱਚ ਬਿਲਕੁਲ ਮਨ ਨਹੀਂ ਕਰਦਾ ਸੀ। ਕਈ ਵਾਰ ਚੋਰੀ-ਚੋਰੀ ਆਪਣੀ ਸਹੇਲੀਆਂ ਨੂੰ ਫੋਨ ਕਰਦੀ ਸੀ। ਜੇ ਮੇਰੀ ਕੋਈ ਸਹੇਲੀ ਮੈਨੂੰ ਮਿਲਣ ਆ ਜਾਂਦੀ ਸੀ ਤਾਂ ਮੇਰੀ ਮਾਸੀ ਉਹਨਾਂ 'ਤੇ ਖਿਝ ਜਾਂਦੀ ਸੀ। ਨਾਨਾ ਨਾਨੀ ਨੂੰ ਕੁਝ ਦੱਸ ਨਹੀਂ ਪਾਉਂਦੀ ਸੀ। ਨਾਨਾ ਨਾਨੀ ਦੇ ਸਾਹਮਣੇ ਮੰਮੀ ਮੇਰੇ ਨਾਲ ਬਹੁਤ ਵਧੀਆ ਵਿਵਹਾਰ ਕਰਦੀ ਸੀ, ਕਿਉਂਕਿ ਨਹੀਂ ਤਾਂ ਨਾਨਾ ਨਾਨੀ ਮਾਸੀ ਨਾਲ ਗੁੱਸੇ ਹੋਣ ਲੱਗ ਜਾਂਦੇ ਸੀ। ਮੈਨੂੰ ਵੀ ਡਰਾ ਧਮਕਾ ਕੇ ਰੱਖਿਆ ਹੋਇਆ ਸੀ ਕਿ ਨਾਨੀ ਨੂੰ ਕੋਈ ਗੱਲ ਨਹੀਂ ਦੱਸਣੀ। ਮੈਂ ਵੀ ਡਰਦੀ ਆਪਣੇ ਨਾਨਾ ਨਾਨੀ ਨੂੰ ਕੋਈ ਗੱਲ ਨਹੀਂ ਦੱਸਦੀ ਸੀ। ਡੈਡੀ ਤਾਂ ਵਿਚਾਰਾ ਮਜਬੂਰ ਸੀ, ਉਹ ਵੀ ਕੰਮ ਤੋਂ ਥੱਕਿਆ ਆਉਂਦਾ ਸੀ ਤੇ ਮੈਂ ਉਹਨੂੰ ਵੀ ਕੋਈ ਗੱਲ ਨਹੀਂ ਕਰ ਸਕਦੀ ਸੀ, ਕਿਉਂਕਿ ਮੈਂ ਨਹੀਂ ਚਾਹੁੰਦੀ ਸੀ ਕਿ ਮੇਰੇ ਕਰਕੇ ਘਰ ਵਿੱਚ ਲੜਾਈ ਹੋਵੇ। ਇੱਕ ਦਿਨ ਮੇਰੇ ਕੋਲੋਂ ਸਾਰਾ ਦੁੱਧ ਡੁੱਲ੍ਹ ਗਿਆ। ਜਦੋਂ ਮੰਮੀ ਨੂੰ ਇਸ ਗੱਲ ਦਾ ਪਤਾ ਲੱਗਿਆ ਕਿ ਮੈਂ ਸਾਰਾ ਦੁੱਧ ਡੋਲ੍ਹ ਦਿੱਤਾ ਤਾਂ ਉਹਨੇ ਮੈਨੂੰ ਬਹੁਤ ਜ਼ਿਆਦਾ ਕੁੱਟਿਆ। ਉਹ ਇਸ ਗੱਲ 'ਤੇ ਬਹੁਤ ਜ਼ਿਆਦਾ ਨਾਰਾਜ਼ ਸੀ। ਮੈਂ ਵੀ ਬਹੁਤ ਜ਼ਿਆਦਾ ਰੋਈ। ਡੈਡੀ ਵੀ ਘਰ ਆ ਗਏ ਸੀ। ਡੈਡੀ ਨੂੰ ਵੀ ਗੱਲ ਦਾ ਪਤਾ ਲੱਗ ਗਿਆ। ਡੈਡੀ ਕਹਿਣ ਲੱਗੇ, ਫਿਰ ਕੀ ਹੋਇਆ ਜੇ ਦੁੱਧ ਡੁੱਲ੍ਹ ਗਿਆ, ਹੁਣ ਤੂੰ ਉਹਨੂੰ ਮਾਰਨਾ?
ਉਹਨਾਂ ਦੋਵਾਂ ਵਿੱਚ ਵੀ ਲੜਾਈ ਹੋ ਗਈ। ਡੈਡੀ ਨੇ ਮੰਮੀ ਨੂੰ ਕੁੱਟ ਦਿੱਤਾ, ਜਿਸ ਕਰਕੇ ਮੰਮੀ ਮੇਰੇ ਤੋਂ ਹੋਰ ਵੀ ਜ਼ਿਆਦਾ ਲੱਗਣ ਲੱਗ ਗਈ। ਉਹ ਮੇਰੇ ਨਾਲ ਬਿਲਕੁਲ ਹੀ ਬੋਲਣਾ ਬੰਦ ਹੋ ਗਈ। ਮੈਂ ਉਹਨੂੰ ਸੌਰੀ ਬੋਲਿਆ ਸੀ, ਪਰ ਉਹਨੇ ਮੈਨੂੰ ਮਾਫ਼ ਨਾ ਕੀਤਾ। ਉਹਨੇ ਡੈਡੀ ਨੂੰ ਇੱਕ ਗੱਲ ਕਹਿ ਦਿੱਤੀ ਸੀ ਕਿ ਜਾਂ ਤਾਂ ਫਿਰ ਇਹਦਾ ਵਿਆਹ ਕਰ ਦੇ, ਨਹੀਂ ਤੇ ਫਿਰ ਮੈਂ ਇਸ ਘਰ ਨੂੰ ਛੱਡ ਕੇ ਚਲੀ ਜਾਊਂਗੀ। ਮੈਂ ਹੈਰਾਨ ਸੀ ਕਿ ਮੇਰੀ ਸਕੀ ਮਾਸੀ ਹੋ ਕੇ ਉਹ ਇੰਨਾ ਜ਼ੁਲਮ ਮੇਰੇ 'ਤੇ ਕਿਵੇਂ ਕਰ ਸਕਦੀ ਆ। ਘਰ ਵਿੱਚ ਇੰਨੀ ਕਿਚ-ਕਿਚ ਚੱਲ ਰਹੀ ਸੀ ਕਿ ਮੈਂ ਆਪਣੇ ਡੈਡੀ ਨੂੰ ਕਹਿ ਦਿੱਤਾ ਕਿ ਡੈਡੀ, ਤੁਸੀਂ ਮੇਰਾ ਵਿਆਹ ਕਰ ਦੇਵੋ, ਮੈਂ ਵੀ ਇੱਥੋਂ ਸੌਖੀ ਹੋ ਜਾਊਂਗੀ। ਡੈਡੀ ਕਹਿਣ ਲੱਗਿਆ, ਪੁੱਤ, ਇੱਦਾਂ ਤੈਨੂੰ ਕਿਵੇਂ ਕਿਸੇ ਨਾਲ ਵੀ ਤੋਰ ਦੇਵਾਂ, ਕੋਈ ਚੰਗਾ ਘਰ-ਬਾਰ ਲੱਭਾਂਗੇ ਫੇਰ ਹੀ ਆ। ਮੈਂ ਕਿਹਾ, ਜੋ ਕਰਨਾ ਡੈਡੀ ਜਲਦੀ ਕਰੋ, ਮੈਂ ਹੁਣ ਇਸ ਘਰ 'ਚ ਨਹੀਂ ਰਹਿਣਾ ਚਾਹੁੰਦੀ। ਮੈਂ ਵੀ ਉੱਥੇ ਰਹਿ ਕੇ ਅੱਕ ਗਈ ਸੀ। ਮਾਸੀ ਨੇ ਆਪ ਹੀ ਮੇਰੇ ਲਈ ਇੱਕ ਰਿਸ਼ਤਾ ਲੱਭ ਲਿਆ। ਮੁੰਡਾ ਮੇਰੇ ਨਾਲੋਂ ਥੋੜ੍ਹਾ ਉਮਰ ਵਿੱਚ ਵੱਡਾ ਸੀ। ਡੈਡੀ ਤਾਂ ਇਸ ਰਿਸ਼ਤੇ ਲਈ ਮੰਨ ਨਹੀਂ ਰਹੇ ਸੀ, ਪਰ ਉਹ ਘਰੋਂ ਬਹੁਤ ਜ਼ਿਆਦਾ ਅਮੀਰ ਸੀ, ਜਿਸ ਕਰਕੇ ਸਾਰੇ ਘਰ ਦੇ ਇਸ ਰਿਸ਼ਤੇ ਲਈ ਰਾਜ਼ੀ ਹੋ ਗਏ। ਮੇਰੇ ਨਾਨਾ ਤੇ ਨਾਨੀ ਵੀ ਮੇਰੇ ਲਈ ਬੜੇ ਖੁਸ਼ ਸੀ, ਕਿਉਂਕਿ ਉਹ ਵੀ ਮੇਰੀ ਟੈਨਸ਼ਨ ਰੱਖਦੇ ਸੀ। ਉਹਨਾਂ ਨੂੰ ਵੀ ਹਮੇਸ਼ਾ ਇਹੀ ਰਹਿੰਦਾ ਸੀ ਕਿ ਚੰਗੇ ਘਰ ਚਲੀ ਜਾਵੇ। ਜਿਹਦੇ ਨਾਲ ਮੇਰਾ ਵਿਆਹ ਹੋਇਆ ਸੀ, ਉਹ ਵੇਖਣ 'ਚ ਮੇਰੇ ਨਾਲੋਂ ਉਮਰ 'ਚ ਵੱਡਾ ਲੱਗਦਾ ਸੀ, ਕਿਉਂਕਿ ਮੇਰੀ ਉਮਰ ਤਾਂ ਉਦੋਂ ਮਸਾਂ ਹੀ 20 ਕੁ ਸਾਲ ਦੀ ਸੀ, ਪਰ ਉਸ ਮੁੰਡੇ ਦੀ ਉਮਰ ਕਾਫੀ ਸੀ। ਪਰ ਮੈਨੂੰ ਕੋਈ ਪ੍ਰੋਬਲਮ ਨਹੀਂ ਸੀ। ਮੈਂ ਜਦੋਂ ਵਿਆਹ ਕਰਕੇ ਉਸ ਘਰ ਵਿੱਚ ਗਈ ਤਾਂ ਥੋੜ੍ਹੇ ਦਿਨਾਂ ਬਾਅਦ ਹੀ ਉਹਦੀ ਤੇ ਮੇਰੀ ਲੜਾਈ ਹੋਣੀ ਸ਼ੁਰੂ ਹੋ ਗਈ। ਉਹਨੇ ਮੈਨੂੰ ਇੱਕ ਵਾਰ ਵੀ ਟੱਚ ਨਹੀਂ ਕੀਤਾ ਸੀ। ਉਹ ਸ਼ਰਾਬ ਪੀਣ ਦਾ ਆਦੀ ਸੀ। ਉਹ ਸ਼ਰਾਬ ਪੀ ਕੇ ਬਸ ਕਮਰੇ 'ਚ ਆਉਂਦਾ ਸੀ ਤੇ ਆਉਂਦਾ ਹੀ ਸੌਂ ਜਾਂਦਾ ਸੀ। ਉਹਨੇ ਮੈਨੂੰ ਕਈ ਵਾਰ ਟੱਚ ਕਰਨ ਦੀ ਕੋਸ਼ਿਸ਼ ਕੀਤੀ ਸੀ, ਪਰ ਮੈਂ ਉਹਦੇ ਕੋਲੋਂ ਸੰਗਦੀ ਸਾਈਡ 'ਤੇ ਹੋ ਜਾਂਦੀ ਸੀ। ਇੰਨੇ ਟਾਈਮ ਤੱਕ ਉਹਨੂੰ ਨਸ਼ਾ ਚੜ੍ਹ ਜਾਂਦਾ ਸੀ ਤੇ ਉਹ ਸੌਂ ਜਾਂਦਾ ਸੀ। ਕਾਫੀ ਦਿਨ ਬੀਤ ਗਏ ਸੀ। ਉਹਨੇ ਅਜੇ ਤੱਕ ਮੇਰੇ ਨਾਲ ਕੁਝ ਵੀ ਨਹੀਂ ਕੀਤਾ ਸੀ। ਮੈਨੂੰ ਉਹਦੇ ਨਾਲ ਕੋਈ ਅਟੈਚਮੈਂਟ ਹੈ ਹੀ ਨਹੀਂ ਸੀ। ਮੈਂ ਉਹਦੇ ਕੋਲੋਂ ਬਚ-ਬਚ ਕੇ ਰਹਿੰਦੀ ਸੀ। ਉਸ ਘਰ ਵਿੱਚ ਮੇਰੇ ਘਰ ਵਾਲੇ ਤੋਂ ਇਲਾਵਾ ਹੋਰ ਕੋਈ ਨਹੀਂ ਸੀ। ਮੇਰੇ ਘਰ ਵਾਲੇ ਦਾ ਇੱਕ ਭਰਾ ਸੀ ਜੋ ਕਿ ਬਾਹਰਲੇ ਦੇਸ਼ ਗਿਆ ਹੋਇਆ ਸੀ। ਇੱਕ ਦਿਨ ਸਾਡੇ ਘਰੇ ਇੱਕ ਗੁਆਂਢਣ ਆਈ। ਉਹਨੇ ਜੋ ਮੈਨੂੰ ਸੱਚਾਈ ਦੱਸੀ, ਉਹ ਤਾਂ ਮੈਨੂੰ ਪਤਾ ਹੀ ਨਹੀਂ ਸੀ। ਉਹ ਕਹਿੰਦੀ ਕਿ ਤੇਰਾ ਘਰ ਵਾਲਾ ਤਾਂ ਪਹਿਲਾਂ ਹੀ ਵਿਆਹਿਆ ਹੋਇਆ ਸੀ, ਇਹਦੀ ਪਹਿਲੀ ਘਰਵਾਲੀ ਦੇ ਇੱਕ ਮੁੰਡਾ ਵੀ ਸੀ, ਉਹ ਵੀ ਆਪਣੇ ਨਾਲ ਹੀ ਲੈ ਗਈ ਆ। ਮੈਂ ਹੈਰਾਨ ਰਹਿ ਗਈ ਕਿ ਮੇਰੀ ਮਾਂ ਨੇ ਜਾਣਬੁੱਝ ਕੇ ਮੇਰਾ ਰਿਸ਼ਤਾ ਅਜਿਹੇ ਬੰਦੇ ਨਾਲ ਕੀਤਾ। ਉਹਨੇ ਆਪਣਾ ਵੈਰ ਕੱਢ ਲਿਆ, ਜੋ ਉਹਦੇ ਦਿਲ ਵਿੱਚ ਮੇਰੇ ਪ੍ਰਤੀ ਬਦਲਾ ਸੀ ਉਹ ਉਹਨੇ ਲੈ ਲਿਆ। ਮੈਂ ਫਿਰ ਵੀ ਸਬਰ ਕਰ ਲਿਆ। ਮੈਂ ਇਹ ਗੱਲ ਕਿਸੇ ਕੋਲ ਨਾ ਕੀਤੀ, ਕਿਉਂਕਿ ਮੇਰਾ ਵਿਆਹ ਥੋੜ੍ਹੇ ਦਿਨਾਂ ਦੇ ਵਿੱਚ ਵਿੱਚ ਹੀ ਕਰ ਦਿੱਤਾ ਸੀ। ਇਸ ਗੱਲ ਦਾ ਮੇਰੇ ਡੈਡੀ ਨੂੰ ਵੀ ਪਤਾ ਨਹੀਂ ਸੀ। ਡੈਡੀ ਮਾਂ ਤੋਂ ਚੋਰੀ ਗੇੜਾ ਮਾਰਦਾ ਰਹਿੰਦਾ ਸੀ, ਪਰ ਮੈਂ ਆਪਣੇ ਪਿਓ ਨੂੰ ਕੋਈ ਗੱਲ ਨਹੀਂ ਦੱਸਦੀ ਸੀ, ਕਿਉਂਕਿ ਮੈਂ ਹੁਣ ਇਹਨੂੰ ਹੀ ਆਪਣੀ ਕਿਸਮਤ ਸਮਝਦੀ ਸੀ। ਮੇਰਾ ਘਰ ਵਾਲਾ ਖੇਤ ਤੋਂ ਘਰ ਆਇਆ ਤੇ ਮੈਨੂੰ ਕਹਿਣ ਲੱਗਾ, ਅੱਜ ਮੇਰੇ ਭਰਾ ਨੇ ਬਾਹਰੋਂ ਆਉਣਾ ਆ, ਇਸ ਕਰਕੇ ਚੰਗੇ ਚੰਗੇ ਪਕਵਾਨ ਬਣਾ ਲਵੀਂ, ਪੈਸੇ ਵਾਲਾ ਆ, ਜੇ ਤੂੰ ਉਹਦੀ ਸੇਵਾ ਨਾ ਕੀਤੀ ਤਾਂ ਉਹਨੇ ਆਪਾਂ ਨੂੰ ਕੋਈ ਪੈਸਾ ਨਹੀਂ ਦੇਣਾ। ਮੈਂ ਕਿਹਾ, ਤੁਸੀਂ ਆਪਣੇ ਭੈਣ ਭਰਾਵਾਂ ਨਾਲ ਪੈਸੇ ਕਰਕੇ ਵਰਤਦੇ ਹੋ? ਕਹਿਣ ਲੱਗਿਆ, ਮੂੰਹ 'ਤੇ ਥੱਪੜ ਮਾਰੂੰਗਾ, ਜ਼ਿਆਦਾ ਨਾ ਬੋਲਿਆ ਕਰ, ਆਪਣੇ ਕੰਮ ਨਾਲ ਮਤਲਬ ਰੱਖਿਆ ਕਰ। ਮੇਰੇ ਨਾਲ ਉਹਦੀ ਅਟੈਚਮੈਂਟ ਹੋਈ ਨਹੀਂ ਸੀ, ਕਿਉਂਕਿ ਇੱਕ ਤਾਂ ਉਮਰ 'ਚ ਵੱਡਾ ਸੀ ਅਤੇ ਕਦੇ ਮੇਰੇ ਕੋਲ ਬੈਠ ਕੇ ਉਹਨੇ ਪਿਆਰ ਨਾਲ ਗੱਲ ਵੀ ਨਹੀਂ ਕੀਤੀ ਸੀ। ਉਹ ਬਸ ਸਾਰਾ ਦਿਨ ਮੇਰੇ ਨਾਲ ਗੁੱਸੇ ਨਾਲ ਹੀ ਬੋਲਦਾ ਸੀ ਜਾਂ ਫਿਰ ਦਾਰੂ ਪੀਤੀ 'ਚ ਮੇਰੇ ਨੇੜੇ ਲੱਗਦਾ ਸੀ, ਪਰ ਉਦੋਂ ਮੈਂ ਨਹੀਂ ਉਹਨੂੰ ਨੇੜੇ ਲੱਗਣ ਦਿੰਦੀ ਸੀ। ਉਸ ਦਿਨ ਸ਼ਾਮ ਨੂੰ ਹੀ ਮੇਰੇ ਘਰ ਵਾਲੇ ਦਾ ਭਰਾ, ਮਤਲਬ ਮੇਰਾ ਦਿਓਰ, ਘਰ ਆ ਗਿਆ ਸੀ। ਉਹ ਕਾਫੀ ਨਰਮ ਜਿਹੀ ਉਮਰ ਦਾ ਲੱਗਦਾ ਸੀ। ਉਹਦਾ ਨਾਮ ਰੋਹਨ ਸੀ। ਰੋਹਨ ਦੀ ਬੋਲੀ ਇੰਨੀ ਕੁ ਜ਼ਿਆਦਾ ਮਿੱਠੀ ਸੀ ਕਿ ਮੈਨੂੰ ਬਹੁਤ ਵਧੀਆ ਲੱਗਦਾ ਸੀ। ਉਹ ਮੈਨੂੰ ਭਾਬੀ ਭਾਬੀ ਕਹਿ ਕੇ ਬੁਲਾਉਂਦਾ ਸੀ ਅਤੇ ਉਹ ਮੈਨੂੰ ਹਮੇਸ਼ਾ ਪੁੱਛਦਾ ਸੀ ਕਿ ਤੁਹਾਡੀ ਕੀ ਇੰਨੀ ਮਜਬੂਰੀ ਹੋ ਗਈ ਸੀ ਜੋ ਤੁਸੀਂ ਮੇਰੇ ਭਰਾ ਨਾਲ ਵਿਆਹ ਕਰਵਾ ਲਿਆ, ਕਿਉਂਕਿ ਤੁਸੀਂ ਤਾਂ ਬਹੁਤ ਘੱਟ ਉਮਰ ਦੇ ਲੱਗਦੇ ਹੋ। ਮੈਂ ਕਿਹਾ, ਬਸ ਦਰਦਾਂ ਨੂੰ ਨਾ ਛੇੜ, ਕਈ ਵਾਰ ਇਨਸਾਨ ਕੋਲੋਂ ਮਜਬੂਰੀਆਂ ਬਹੁਤ ਕੁਝ ਕਰਵਾ ਦਿੰਦੀਆਂ ਨੇ। ਰੋਹਨ ਕਹਿਣ ਲੱਗਿਆ, ਉਹ ਤਾਂ ਮੈਨੂੰ ਵੇਖਦਾ ਹੀ ਆ ਕਿ ਕੋਈ ਮਜਬੂਰੀ ਹੀ ਆ ਜਿਸ ਕਰਕੇ ਤੁਹਾਡਾ ਵਿਆਹ ਮੇਰੇ ਭਰਾ ਨਾਲ ਹੋਇਆ। ਮੈਂ ਰੋਹਨ ਲਈ ਬਹੁਤ ਪਕਵਾਨ ਬਣਾਉਂਦੀ ਸੀ। ਰੋਹਨ ਕਹਿ ਦਿੰਦਾ ਸੀ, ਭਾਬੀ ਮੈਨੂੰ ਕੋਈ ਇੰਨਾ ਜ਼ਿਆਦਾ ਸ਼ੌਂਕ ਨਹੀਂ ਆ, ਤੁਸੀਂ ਮੇਰੇ ਲਈ ਇੰਨੀ ਖੇਚਲ ਨਾ ਕਰਿਆ ਕਰੋ, ਜੋ ਤੁਸੀਂ ਖਾਂਦੇ ਹੋ ਬਸ ਮੈਂ ਉਹੀ ਖਾ ਲਿਆ ਕਰਨਾ। ਮੇਰਾ ਦਿਓਰ ਇਟਲੀ ਤੋਂ ਆਇਆ ਹੋਇਆ ਸੀ। ਮੇਰਾ ਘਰ ਵਾਲਾ ਉਹਨੂੰ ਕਹਿਣ ਲੱਗਿਆ ਕਿ ਹੁਣ ਤੇਰੇ ਲਈ ਕੁੜੀ ਵੇਖ ਕੇ ਤੇਰਾ ਵਿਆਹ ਕਰ ਦਿੰਦੇ ਹਾਂ, ਹੁਣ ਤੂੰ ਮੇਰੀ ਜ਼ਿੰਮੇਵਾਰੀ ਆ। ਮੈਨੂੰ ਆਪਣੇ ਘਰ ਵਾਲੇ ਦੀ ਇਸ ਗੱਲ ਤੋਂ ਹਾਸਾ ਆਉਂਦਾ ਸੀ ਕਿ ਖੁਦ ਨੂੰ ਸੰਭਾਲ ਨਹੀਂ ਸਕਦਾ, ਜ਼ਿੰਮੇਵਾਰੀ ਇਹ ਕੀ ਨਿਭਾਊਗਾ। ਮੈਂ ਆਪਣੇ ਘਰ ਵਾਲੇ ਨੂੰ ਕਈ ਵਾਰ ਸਮਝਾਉਣ ਦੀ ਕੋਸ਼ਿਸ਼ ਕੀਤੀ ਸੀ ਕਿ ਤੂੰ ਸ਼ਰਾਬ ਛੱਡ ਦੇ ਅਤੇ ਮੇਰੇ ਨਾਲ ਬੈਠ ਕੇ ਗੱਲਾਂ ਬਾਤਾਂ ਕਰਿਆ ਕਰ, ਮੈਂ ਤੇਰੇ ਕੋਲੋਂ ਹੋਰ ਕੁਝ ਨਹੀਂ ਚਾਹੁੰਦੀ, ਪਰ ਉਹ ਕਿੱਥੇ ਸਮਝਦਾ ਸੀ। ਉਹ ਇਹ ਸਭ ਚੀਜ਼ਾਂ ਨੂੰ ਬਿਲਕੁਲ ਇਗਨੋਰ ਕਰ ਦਿੰਦਾ ਸੀ, ਜਿਸ ਕਰਕੇ ਮੈਂ ਵੀ ਉਹਦੇ ਨਾਲ ਮੱਥਾ ਮਾਰਨਾ ਛੱਡ ਦਿੱਤਾ ਸੀ ਕਿ ਚੱਲ ਜਿੱਦਾਂ ਚੱਲਦਾ ਚੱਲੀ ਜਾਵੇ। ਪਰ ਮੇਰਾ ਦਿਓਰ ਬਹੁਤ ਚੰਗਾ ਸੀ। ਮੈਂ ਤਾਂ ਕਦੇ-ਕਦੇ ਦਿਮਾਗ ਵਿੱਚ ਇਹੀ ਸੋਚਦੀ ਸੀ ਕਿ ਕਾਸ਼ ਇਹ ਮੈਨੂੰ ਪਹਿਲਾਂ ਮਿਲ ਜਾਂਦਾ ਤਾਂ ਮੈਂ ਇਹਦੇ ਨਾਲ ਵਿਆਹ ਕਰਵਾ ਲੈਂਦੀ, ਪਰ ਮੇਰੇ ਕਿਹੜਾ ਕੋਈ ਹੱਥ ਵੱਸ ਸੀ, ਸਾਰਾ ਕੁਝ ਤਾਂ ਮੇਰੀ ਮਾਸੀ ਨੇ ਕੀਤਾ। ਮੇਰੀ ਮਾਸੀ ਤਾਂ ਮੇਰੇ ਕੋਲ ਮਿਲਣ ਵੀ ਨਹੀਂ ਆਉਂਦੀ ਸੀ। ਇੱਕ ਦਿਨ ਮੇਰਾ ਦਿਓਰ ਆਪਣੇ ਕਮਰੇ ਵਿੱਚ ਪਿਆ ਸੀ, ਰਾਤ ਦਾ ਟਾਈਮ ਸੀ। ਮੇਰਾ ਘਰ ਵਾਲਾ ਮੇਰੇ ਕੋਲ ਬੈੱਡ 'ਤੇ ਬੈਠਾ ਸੀ ਅਤੇ ਮੇਰੇ ਨਾਲ ਪਿਆਰ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ, ਪਰ ਪਤਾ ਨਹੀਂ ਕਿਉਂ ਮੇਰਾ ਮਨ ਨਹੀਂ ਮੰਨਦਾ ਸੀ। ਮੈਂ ਉਹਨੂੰ ਕਿਹਾ ਕਿ ਪਹਿਲਾਂ ਤੁਸੀਂ ਸ਼ਰਾਬ ਛੱਡੋ, ਫੇਰ ਹੀ ਮੈਂ ਤੁਹਾਨੂੰ ਆਪਣੇ ਨੇੜੇ ਲੱਗਣ ਦਊਂਗੀ। ਉਹ ਮੈਨੂੰ ਗਾਲਾਂ ਕੱਢਣ ਲੱਗਾ ਅਤੇ ਕਹਿਣ ਲੱਗਾ, ਵਿਆਹ ਨੂੰ 2 ਮਹੀਨੇ ਹੋ ਗਏ ਆ, ਤੂੰ ਅਜੇ ਇੱਕ ਵਾਰ ਵੀ ਮੈਨੂੰ ਆਪਣੇ ਨੇੜੇ ਨਹੀਂ ਲੱਗਣ ਦਿੱਤਾ ਅਤੇ ਅੱਜ ਮੈਂ ਨਹੀਂ ਟਲੂੰਗਾ, ਅੱਜ ਮੈਂ ਆਪਣਾ ਕੰਮ ਕਰਕੇ ਹੀ ਰਹੂੰਗਾ। ਪਰ ਮੈਂ ਉਹਨੂੰ ਨੇੜੇ ਨਾ ਲੱਗਣ ਦਿੱਤਾ। ਮੈਂ ਕਮਰੇ ਵਿੱਚੋਂ ਬਾਹਰ ਆ ਗਈ ਅਤੇ ਉਹਨੂੰ ਅੰਦਰ ਬੰਦ ਕਰ ਦਿੱਤਾ। ਇੰਨੇ ਟਾਈਮ ਤੱਕ ਰੋਹਨ ਆਪਣੇ ਕਮਰੇ 'ਚੋਂ ਬਾਹਰ ਆਇਆ ਅਤੇ ਪੁੱਛਣ ਲੱਗਾ, ਕੀ ਹੋਇਆ, ਤੁਸੀਂ ਕਾਹਦਾ ਰੌਲਾ ਜਿਹਾ ਪਾਈ ਜਾਂਦੇ ਹੋ? ਮੈਂ ਕਿਹਾ, ਕੁਝ ਨਹੀਂ, ਬਸ ਐਵੇਂ ਤੇਰਾ ਭਰਾ ਸ਼ਰਾਬ ਪੀ ਕੇ ਬੋਲਣ ਲੱਗ ਜਾਂਦਾ, ਇਸ ਕਰਕੇ ਮੈਂ ਉਹਨੂੰ ਅੰਦਰ ਬੰਦ ਕਰ ਦਿੱਤਾ। ਉਹ ਕਹਿਣ ਲੱਗਿਆ, ਭਾਬੀ ਵੇਖ ਲਾ, ਮੇਰਾ ਤਾਂ ਤੁਹਾਨੂੰ ਵੇਖ ਕੇ ਵਿਆਹ ਕਰਵਾਉਣ ਨੂੰ ਹੀ ਮਨ ਨਹੀਂ ਕਰਦਾ।
ਅੱਜ ਕੱਲ੍ਹ ਰਿਸ਼ਤੇ ਸਿਰਫ ਬੰਦਾ ਮਜਬੂਰੀ ਕਰਕੇ ਨਿਭਾ ਰਿਹਾ, ਜਿੱਦਾਂ ਕਿ ਤੁਸੀਂ। ਮੈਂ ਇੱਦਾਂ ਦੇ ਰਿਸ਼ਤੇ ਨਹੀਂ ਚਾਹੁੰਦਾ। ਮੈਂ ਚਾਹੁੰਦਾ ਕਿ ਮੈਨੂੰ ਅਜਿਹਾ ਹਮਸਫਰ ਮਿਲੇ ਜਿਸ ਨਾਲ ਮੈਂ ਆਪਣੀ ਜ਼ਿੰਦਗੀ ਕੱਟਾਂ ਨਾ, ਬਲਕਿ ਜੀਵਾਂ। ਉਹ ਮੈਨੂੰ ਆਪਣੇ ਕਮਰੇ ਵਿੱਚ ਲੈ ਗਿਆ ਤੇ ਮੈਂ ਉਹਦੇ ਕੋਲ ਸਾਰਾ ਦੁੱਖ ਸੁੱਖ ਫਰੋਲ ਦਿੱਤਾ। ਮੈਂ ਉਹਨੂੰ ਆਪਣੇ ਪੇਕਿਆਂ ਦੀਆਂ ਸਾਰੀਆਂ ਗੱਲਾਂ ਦੱਸ ਦਿੱਤੀਆਂ। ਮੇਰੀਆਂ ਗੱਲਾਂ ਸੁਣ ਕੇ ਉਹ ਇਮੋਸ਼ਨਲ ਹੋ ਗਿਆ ਤੇ ਕਹਿਣ ਲੱਗਾ, ਤੁਸੀਂ ਇੰਨੀ ਛੋਟੀ ਉਮਰ ਵਿੱਚ ਇੰਨਾ ਕੁਝ ਵੇਖ ਆਏ ਤੇ ਫਿਰ ਵੀ ਇੰਨੇ ਹੌਸਲੇ ਨਾਲ ਮੇਰੇ ਭਰਾ ਵਰਗੇ ਬੰਦੇ ਨਾਲ ਰਹਿ ਰਹੇ ਹੋ। ਮੈਂ ਕਿਹਾ, ਕੀ ਕਰਾਂ, ਮਜਬੂਰੀ ਆ, ਉੱਥੇ ਜਾ ਕੇ ਬੈਠ ਜੂੰਗੀ, ਉੱਥੇ ਕਿਹੜਾ ਸਕੂਨ ਮਿਲਣਾ ਆ, ਚੱਲ ਇੱਥੇ ਆਪਣੇ ਘਰ ਤਾਂ ਬੈਠੀ ਆ। ਉਹ ਕਹਿਣ ਲੱਗਿਆ, ਪਰ ਇਸ ਤਰ੍ਹਾਂ ਤੁਹਾਨੂੰ ਬੜਾ ਔਖਾ ਆ। ਮੈਂ ਕਿਹਾ, ਚੱਲ ਕਦੇ ਰੱਬ ਮੇਰੀ ਵੀ ਸੁਣ ਲੂਗਾ, ਮੇਰੇ ਵੀ ਚੰਗੇ ਦਿਨ ਆ ਜਾਣਗੇ। ਮੇਰਾ ਦਿਓਰ ਮੇਰੇ 'ਤੇ ਬੜਾ ਤਰਸ ਕਰਦਾ ਸੀ। ਉਹ ਮੈਨੂੰ ਕਹਿੰਦਾ ਸੀ, ਭਾਬੀ ਤੁਸੀਂ ਪਹਿਲਾਂ ਹੀ ਦੇਖ ਕੇ ਵਿਆਹ ਕਰਵਾਉਣਾ ਸੀ, ਤੁਹਾਡੇ ਤੇ ਵੀਰੇ ਦੀ ਉਮਰ 'ਚ ਕਿੰਨਾ ਫਰਕ ਆ। ਮੈਂ ਕਿਹਾ, ਤੈਨੂੰ ਤਾਂ ਆਪਣੇ ਭਰਾ ਦੀ ਤਰਫਦਾਰੀ ਕਰਨੀ ਚਾਹੀਦੀ ਆ, ਪਰ ਤੂੰ ਮੇਰੀ ਕਰ ਰਿਹਾ। ਉਹ ਕਹਿਣ ਲੱਗਾ, ਜੋ ਗੱਲ ਸਹੀ ਆ ਉਹ ਸਹੀ ਆ, ਜੋ ਗਲਤ ਉਹ ਗਲਤ ਆ। ਮੈਂ ਕਿਹਾ, ਚੱਲ ਕੋਈ ਨਾ, ਕਰਮਾਂ ਦਾ ਲਿਖਿਆ ਹੋਇਆ ਕੌਣ ਮਿਟਾ ਸਕਦਾ। ਉਹ ਮੈਨੂੰ ਕਹਿਣ ਲੱਗਾ, ਇਹੀ ਤਾਂ ਆਪਣੇ ਸਮਾਜ ਦੀ ਬੁਰਾਈ ਆ ਕਿ ਤੁਸੀਂ ਕਰਮਾਂ ਨੂੰ ਹੀ ਸਭ ਕੁਝ ਮੰਨ ਲੈਂਦੇ ਹੋ। ਕੁੜੀਆਂ ਖਾਸ ਕਰਕੇ ਆਪਣੇ ਕਰਮਾਂ 'ਤੇ ਹੀ ਗੱਲ ਸੁੱਟ ਦਿੰਦੀਆਂ ਨੇ, ਥੋੜ੍ਹਾ ਬਹੁਤ ਤਾਂ ਬੋਲਣਾ ਚਾਹੀਦਾ। ਮੈਂ ਕਿਹਾ, ਅੱਛਾ ਹੁਣ ਤੂੰ ਦੱਸ ਦੇ, ਤੂੰ ਕੀ ਚਾਹੁੰਦਾ ਕਿ ਮੈਂ ਤੇਰੇ ਭਰਾ ਨੂੰ ਛੱਡ ਕੇ ਚਲੀ ਜਾਵਾਂ? ਉਹ ਹੱਸਣ ਲੱਗਾ ਤੇ ਕਹਿਣ ਲੱਗਾ, ਨਹੀਂ ਨਹੀਂ, ਛੱਡਣ ਦੀ ਗੱਲ ਨਹੀਂ, ਮੈਂ ਚਾਹੁੰਦਾ ਕਿ ਉਹ ਵੀ ਤੁਹਾਡੇ ਨਾਲ ਪਿਆਰ ਨਾਲ ਰਹੇ ਤੇ ਤੁਹਾਡੀ ਜੋੜੀ ਸਲਾਮਤ ਰਹੇ। ਪਰ ਮੇਰਾ ਘਰ ਵਾਲਾ ਦਿਨੋਂ ਦਿਨ ਵੱਧ ਤੋਂ ਵੱਧ ਸ਼ਰਾਬ ਪੀਂਦਾ ਰਹਿੰਦਾ ਸੀ। ਇੱਕ ਦਿਨ ਤਾਂ ਉਹਨੇ ਮੇਰੇ ਨਾਲ ਰਾਤ ਨੂੰ ਜ਼ਬਰਦਸਤੀ ਕੀਤੀ, ਕਿਉਂਕਿ ਮੇਰਾ ਉਹਦੇ ਨਾਲ ਕੁਝ ਵੀ ਕਰਨ ਦਾ ਮਨ ਨਹੀਂ ਕਰਦਾ ਸੀ, ਪਰ ਉਹ ਮੇਰੇ ਨਾਲ ਜ਼ਬਰਦਸਤੀ ਕਰਨ ਲੱਗਾ ਤੇ ਸਾਰੀ ਰਾਤ ਮੇਰੇ ਨਾਲ ਜ਼ਬਰਦਸਤੀ ਕਰਦਾ ਰਿਹਾ, ਜਿਸ ਕਰਕੇ ਮੇਰੇ ਦਿਲ ਵਿੱਚ ਉਹਦੇ ਲਈ ਨਫ਼ਰਤ ਪੈਦਾ ਹੋ ਗਈ। ਬੇਸ਼ੱਕ ਉਹ ਮੇਰਾ ਘਰ ਵਾਲਾ ਸੀ, ਪਰ ਪਤਾ ਨਹੀਂ ਕਿਉਂ ਮੇਰਾ ਉਹਦੇ ਨਾਲ ਮਨ ਨਹੀਂ ਮਿਲਦਾ ਸੀ, ਜਿਸ ਕਰਕੇ ਮੇਰਾ ਉਹਦੇ ਨਾਲ ਕੋਈ ਸੰਬੰਧ ਬਣਾਉਣ ਨੂੰ ਵੀ ਦਿਲ ਨਹੀਂ ਕਰਦਾ ਸੀ। ਪਰ ਹੁਣ ਮੇਰੀ ਬੱਸ ਹੋ ਗਈ, ਮੈਂ ਉਹਨੂੰ ਮਨ੍ਹਾ ਵੀ ਨਹੀਂ ਕਰ ਸਕਦੀ ਸੀ ਕਿਉਂਕਿ ਉਹਨੇ ਖੁਦ ਹੀ ਜ਼ਬਰਦਸਤੀ ਕਰ ਲਈ। ਅਗਲੇ ਦਿਨ ਮੈਂ ਬਸ ਚੁੱਪ ਬੈਠੀ ਸੀ, ਮੇਰੇ ਢਿੱਡ 'ਚ ਬੜਾ ਦਰਦ ਹੋ ਰਿਹਾ ਸੀ। ਮੇਰਾ ਦਿਓਰ ਮੈਨੂੰ ਆ ਕੇ ਕਹਿਣ ਲੱਗਾ ਕਿ ਕੀ ਹੋਇਆ, ਤੁਸੀਂ ਇੰਨਾ ਚੁੱਪ-ਚੁੱਪ ਕਿਉਂ ਬੈਠੇ ਹੋ? ਮੈਂ ਕਿਹਾ, ਕੁਝ ਨਹੀਂ, ਬਸ ਤੇਰਾ ਵੀਰ ਖੇਤ ਤੋਂ ਕੰਮ ਕਰਕੇ ਘਰ ਆਇਆ ਤੇ ਮੈਨੂੰ ਕਹਿਣ ਲੱਗਾ ਪਾਣੀ ਲਿਆ ਕੇ ਦੇ। ਉਹ ਬੜੀ ਰੁੱਖੀ ਜਿਹੀ ਆਵਾਜ਼ ਵਿੱਚ ਮੈਨੂੰ ਬੋਲਿਆ। ਮੇਰਾ ਦਿਓਰ ਕਹਿਣ ਲੱਗਾ, ਵੀਰੇ ਤੁਸੀਂ ਪਾਣੀ ਪਿਆਰ ਨਾਲ ਵੀ ਤਾਂ ਮੰਗ ਸਕਦੇ ਹੋ। ਉਹ ਕਹਿਣ ਲੱਗਿਆ, ਜ਼ਿਆਦਾ ਮੈਨੂੰ ਭਾਸ਼ਣ ਨਾ ਦੇ, ਕੱਲ੍ਹ ਨੂੰ ਤੇਰਾ ਵਿਆਹ ਵੀ ਕਰਨਾ ਆ, ਉਹਨੂੰ ਇੱਦਾਂ ਆਪਣੇ ਸਿਰ 'ਤੇ ਨਾ ਬਿਠਾ ਲਵੀਂ, ਮੇਰੇ ਤੋਂ ਕੁਝ ਸਿੱਖਿਆ ਕਰ। ਮੇਰਾ ਦਿਓਰ ਕਹਿਣ ਲੱਗਿਆ, ਮੈਂ ਤਾਂ ਆਪਣੀ ਘਰਵਾਲੀ ਨੂੰ ਸਿਰ 'ਤੇ ਹੀ ਬਿਠਾਊਂਗਾ, ਪਰ ਤੁਸੀਂ ਬੋਲੀ ਵਿੱਚ ਥੋੜ੍ਹਾ ਜਿਹਾ ਸੁਧਾਰ ਕਰ ਲਵੋ। ਉਹਨਾਂ ਦੋਵਾਂ ਭਰਾਵਾਂ ਵਿੱਚ ਕਾਫੀ ਬਹਿਸ ਹੋਈ। ਮੈਂ ਰੋਹਨ ਨੂੰ ਕਿਹਾ ਕਿ ਚੁੱਪ ਕਰ ਜਾ, ਕੋਈ ਨਾ, ਤੂੰ ਐਵੇਂ ਮੇਰੇ ਪਿੱਛੇ ਲੜਾਈ ਨਾ ਕਰ।
ਹਰ ਰੋਜ਼ ਮੇਰੇ ਘਰ ਵਾਲੇ ਨਾਲ ਮੇਰੀ ਦਾਰੂ ਪਿੱਛੇ ਲੜਾਈ ਹੋ ਜਾਂਦੀ ਸੀ ਤੇ ਹੁਣ ਤਾਂ ਉਹ ਮੇਰੇ 'ਤੇ ਹੱਥ ਵੀ ਚੁੱਕਣ ਲੱਗ ਗਿਆ ਸੀ। ਉਹ ਮੈਨੂੰ ਹਰ ਰੋਜ਼ ਕੁੱਟ ਸਿੱਟਦਾ ਸੀ, ਹੱਥ ਵੀ ਇੱਦਾਂ ਚੁੱਕਦਾ ਸੀ ਜਿਵੇਂ ਕਿਸੇ ਡੰਗਰ ਨੂੰ ਕੁੱਟੀਦਾ ਆ। ਮੈਂ ਉਹਦੀ ਕੁੱਟ ਤੋਂ ਅੱਕ ਗਈ ਸੀ। ਇੱਕ ਦਿਨ ਇਹ ਸਭ ਕੁਝ ਆਪਣੇ ਪਿਓ ਨੂੰ ਦੱਸਿਆ ਤੇ ਪਿਓ ਮੈਨੂੰ ਕਹਿਣ ਲੱਗਿਆ ਕਿ ਇੱਥੇ ਆ ਜਾ, ਪਰ ਮੇਰੀ ਮਾਂ ਨੇ, ਮਤਲਬ ਮਾਸੀ ਨੇ ਕਹਿ ਦਿੱਤਾ ਕਿ ਇੱਥੇ ਆਊਗੀ ਤਾਂ ਫਿਰ ਮੈਂ ਘਰੋਂ ਚਲੀ ਜਾਣਾ ਆ। ਇਸ ਕਰਕੇ ਮੈਂ ਚੁੱਪ ਹੋ ਗਈ। ਮੇਰਾ ਡੈਡੀ ਤਾਂ ਫਿਰ ਵੀ ਕਹਿ ਰਿਹਾ ਸੀ ਕਿ ਕੋਈ ਨਾ ਆ ਜਾ ਤੂੰ, ਵੇਖੀ ਜਾਊ, ਪਰ ਮੈਂ ਨਾ ਗਈ। ਇੱਕ ਦਿਨ ਮੇਰੀ ਘਰ ਵਾਲੇ ਨਾਲ ਇੰਨੀ ਕੁ ਜ਼ਿਆਦਾ ਲੜਾਈ ਹੋਈ ਕਿ ਮੈਂ ਨਹਿਰ 'ਤੇ ਜਾ ਕੇ ਬੈਠ ਗਈ। ਮੈਂ ਪੂਰਾ ਮਨ ਬਣਾ ਲਿਆ ਸੀ ਕਿ ਅੱਜ ਮੈਂ ਆਪਣੀ ਜ਼ਿੰਦਗੀ ਖਤਮ ਕਰਕੇ ਰਹੂੰਗੀ, ਕਿਉਂਕਿ ਮੈਨੂੰ ਹਰ ਪਾਸੇ ਆਪਣੀ ਜ਼ਿੰਦਗੀ ਵਿੱਚ ਹਨੇਰਾ ਹੀ ਹਨੇਰਾ ਦਿਖਦਾ ਸੀ। ਸੋਚਿਆ ਸੀ ਹਮਸਫਰ ਚੰਗਾ ਮਿਲ ਜਾਊਗਾ, ਪਰ ਉਹ ਵੀ ਬਿਲਕੁਲ ਚੰਗਾ ਨਹੀਂ ਸੀ, ਜਿਸ ਕਰਕੇ ਮੇਰਾ ਮਨ ਅੱਕ ਗਿਆ ਸੀ। ਮੇਰਾ ਘਰ ਵਾਲਾ ਮੈਨੂੰ ਲੱਭਣ ਵੀ ਨਹੀਂ ਆਇਆ। ਸਾਰੇ ਪਿੰਡ ਵਿੱਚ ਗੱਲ ਉੱਡ ਗਈ ਸੀ ਕਿ ਉਹਨਾਂ ਦੀ ਨੂੰਹ ਪਤਾ ਨਹੀਂ ਕਿੱਥੇ ਚਲੀ ਗਈ ਆ। ਮੈਂ ਨਹਿਰ ਦੇ ਕਿਨਾਰੇ ਬੈਠ ਕੇ ਪਾਣੀ ਵੱਲ ਵੇਖੀ ਜਾਂਦੀ ਸੀ। ਨਹਿਰ ਵਿੱਚ ਛਾਲ ਮਾਰਨ ਨੂੰ ਦਿਲ ਵੀ ਨਹੀਂ ਕਰਦਾ ਸੀ ਤੇ ਉੱਥੋਂ ਬਚ ਕੇ ਜਾਣ ਨੂੰ ਦਿਲ ਨਹੀਂ ਕਰਦਾ ਸੀ। ਬਸ ਬੈਠ ਕੇ ਆਪਣੀ ਜ਼ਿੰਦਗੀ ਬਾਰੇ ਸੋਚ ਰਹੀ ਸੀ। ਇੰਨੇ ਟਾਈਮ ਤੱਕ ਮੇਰਾ ਦਿਓਰ ਕਿਸੇ ਮੁੰਡੇ ਨਾਲ ਮੇਰੇ ਕੋਲ ਮੋਟਰਸਾਈਕਲ 'ਤੇ ਆ ਖੜ੍ਹਾ ਹੋਇਆ ਤੇ ਉਹ ਬੜਾ ਹਫੜਿਆ ਹੋਇਆ ਸੀ ਤੇ ਮੈਨੂੰ ਕਹਿਣ ਲੱਗਾ, ਸ਼ੁਕਰ ਤੁਸੀਂ ਮਿਲ ਗਏ, ਅਸੀਂ ਤੁਹਾਨੂੰ ਕਿੱਥੇ ਕਿੱਥੇ ਨਹੀਂ ਲੱਭਿਆ। ਉਹ ਮੈਨੂੰ ਬੜੇ ਹੱਕ ਨਾਲ ਆਪਣੇ ਸੀਨੇ ਨਾਲ ਲਾਉਣ ਲੱਗਿਆ। ਮੈਂ ਕਿਹਾ, ਮੈਂ ਕਿਤੇ ਨਹੀਂ ਜਾਣਾ, ਮੈਂ ਮਰਨਾ ਆ। ਉਹ ਮੈਨੂੰ ਬੜੇ ਗੁੱਸੇ ਨਾਲ ਬੋਲਿਆ ਤੇ ਮੈਨੂੰ ਕਹਿਣ ਲੱਗਾ, ਜਿਹਦੀ ਖਾਤਰ ਤੁਸੀਂ ਮਰਨ ਲੱਗੇ ਆ, ਉਹਨੇ ਤੁਹਾਡੀ ਬਾਤ ਵੀ ਨਹੀਂ ਪੁੱਛੀ। ਮੈਂ ਉਹਨੂੰ ਕਿਹਾ ਕਿ ਆਪਣੀ ਘਰਵਾਲੀ ਨੂੰ ਲੱਭ ਲਾ, ਪਤਾ ਨਹੀਂ ਕਿੱਥੇ ਚਲੀ ਗਈ। ਪਰ ਉਹਨੇ ਮੈਨੂੰ ਕਹਿ ਦਿੱਤਾ, ਜਿੱਥੇ ਜਾਂਦੀ ਜਾਣ ਦੇ, ਮੈਨੂੰ ਕੋਈ ਫਰਕ ਨਹੀਂ ਪੈਂਦਾ, ਮਰਦੀ ਆ ਮਰਨ ਦੇ, ਮੇਰਾ ਪਿੱਛਾ ਛੱਡੂਗੀ। ਤੇ ਹੁਣ ਮੈਂ ਨਹੀਂ ਚਾਹੁੰਦਾ ਕਿ ਤੁਸੀਂ ਉਸ ਘਰ ਵਿੱਚ ਉਹਦੇ ਲਈ ਜਾਵੋ। ਮੈਂ ਕਿਹਾ, ਕੀ ਮਤਲਬ, ਫਿਰ ਤੂੰ ਮੈਨੂੰ ਕਿਉਂ ਲੈਣ ਆਇਆ? ਉਹ ਕਹਿਣ ਲੱਗਿਆ ਕਿ ਆਹ ਵੇਖੋ ਮੇਰਾ ਬੈਸਟ ਫਰੈਂਡ, ਮੇਰਾ ਦੋਸਤ ਖੜ੍ਹਾ, ਇਹਦੇ ਸਾਹਮਣੇ ਅੱਜ ਮੈਂ ਤੁਹਾਨੂੰ ਕਹਿਣਾ ਕਿ ਮੈਂ ਤੁਹਾਡਾ ਹੱਥ ਫੜੂੰਗਾ, ਮੈਂ ਤੁਹਾਡੇ ਨਾਲ ਸਾਰੀ ਜ਼ਿੰਦਗੀ ਬਿਤਾਊਂਗਾ, ਬਸ ਤੁਸੀਂ ਹਾਂ ਕਰੋ, ਕਿਉਂਕਿ ਮੈਂ ਤੁਹਾਡੀ ਜ਼ਿੰਦਗੀ ਨੂੰ ਹਰ ਰੋਜ਼ ਖਤਮ ਹੁੰਦੇ ਵੇਖਿਆ। ਹੁਣ ਮੈਂ ਨਹੀਂ ਚਾਹੁੰਦਾ ਉਸ ਘਰ ਵਿੱਚ ਤੁਸੀਂ ਹੋਰ ਦੁਖੀ ਹੋਵੋ। ਮੈਂ ਤੁਹਾਡੇ ਨਾਲ ਵਿਆਹ ਕਰਵਾਊਂਗਾ, ਜੇ ਤੁਹਾਨੂੰ ਕੋਈ ਪ੍ਰੋਬਲਮ ਨਾ ਹੋਵੇ, ਮੈਂ ਤੁਹਾਨੂੰ ਸਾਰੀ ਜ਼ਿੰਦਗੀ ਖੁਸ਼ ਰੱਖੂੰਗਾ, ਇਹ ਮੇਰਾ ਵਾਅਦਾ ਤੁਹਾਡੇ ਨਾਲ। ਉਹਦੀਆਂ ਅੱਖਾਂ ਵਿੱਚ ਮੈਂ ਆਪਣੇ ਲਈ ਪਿਆਰ ਵੇਖਿਆ। ਉਹ ਕਹਿਣ ਲੱਗਿਆ, ਜਿਸ ਦਿਨ ਦਾ ਮੈਂ ਘਰ ਆਇਆ ਮੈਂ ਤੁਹਾਨੂੰ ਬਹੁਤ ਪਿਆਰ ਕਰਦਾ, ਉਸ ਦਿਨ ਤੋਂ ਹੀ ਮੈਂ ਤੁਹਾਨੂੰ ਪਸੰਦ ਕਰਦਾ ਸੀ, ਪਰ ਮੈਂ ਕਹਿ ਨਹੀਂ ਪਾਉਂਦਾ ਸੀ ਕਿਉਂਕਿ ਤੁਸੀਂ ਮੇਰੀ ਭਰਜਾਈ ਲੱਗਦੇ ਸੀ। ਮੈਂ ਨਹੀਂ ਚਾਹੁੰਦਾ ਸੀ ਕਿ ਤੁਸੀਂ ਮੈਨੂੰ ਗਲਤ ਸਮਝੋ, ਪਰ ਹੁਣ ਅੱਜ ਮੇਰਾ ਬੋਲਣਾ ਜ਼ਰੂਰੀ ਹੋ ਗਿਆ। ਮੈਨੂੰ ਆਪਣੇ ਦਿਲ ਦੀ ਗੱਲ ਦੱਸਣੀ ਪੈ ਗਈ। ਮੈਂ ਤੁਹਾਡੇ ਨਾਲ ਵਿਆਹ ਕਰਵਾਊਂਗਾ, ਚਲੋ ਮੇਰੇ ਨਾਲ। ਉਹ ਮੇਰੀ ਬਾਂਹ ਫੜ ਕੇ ਮੈਨੂੰ ਘਰ ਲੈ ਗਿਆ। ਜਦੋਂ ਘਰ ਗਏ ਤਾਂ ਮੇਰਾ ਘਰ ਵਾਲਾ ਉੱਥੇ ਖੜ੍ਹਾ ਸੀ ਤੇ ਮੈਨੂੰ ਕਹਿਣ ਲੱਗਾ, ਕਿੱਥੋਂ ਖੇਹ ਖਾ ਕੇ ਆਈ ਆਂ? ਉਹ ਡੰਡਾ ਚੁੱਕ ਕੇ ਮੈਨੂੰ ਮਾਰਨ ਲੱਗਾ ਤਾਂ ਮੇਰਾ ਦਿਓਰ ਅੱਗੇ ਹੋ ਗਿਆ ਤੇ ਕਹਿਣ ਲੱਗਿਆ, ਪਿੱਛੇ ਹੋ ਜਾ, ਹੱਥ ਤੋੜ ਦੂੰਗਾ ਜੇ ਇਹਨੂੰ ਹੱਥ ਲਾਇਆ ਤਾਂ।
ਅੱਜ ਤੋਂ ਬਾਅਦ ਇਹ ਮੇਰੀ ਅਮਾਨਤ ਆ ਤੇ ਇਹਨੂੰ ਮੈਂ ਸੰਭਾਲ ਕੇ ਰੱਖੂੰਗਾ। ਤੇਰੇ ਕੋਲੋਂ ਤਾਂ ਸਾਂਭੀ ਨਹੀਂ ਗਈ। ਇੰਨੀ ਚੰਗੀ ਕੁੜੀ ਤੈਨੂੰ ਰੱਬ ਨੇ ਦਿੱਤੀ ਸੀ, ਇੰਨਾ ਚੰਗਾ ਹਮਸਫਰ ਮਿਲਿਆ ਸੀ, ਪਰ ਤੂੰ ਉਹਦੀ ਜ਼ਿੰਦਗੀ ਬਰਬਾਦ ਕਰਕੇ ਰੱਖ ਦਿੱਤੀ। ਹੁਣ ਇਹ ਮੇਰੀ ਜ਼ਿੰਮੇਵਾਰੀ ਆ। ਮੇਰਾ ਘਰ ਵਾਲਾ ਉਹਦੇ ਮੂੰਹ ਵੱਲ ਵੇਖਦਾ ਰਿਹਾ ਤੇ ਕਹਿਣ ਲੱਗਿਆ, ਕੀ ਬੋਲੀ ਜਾਂਦਾ, ਇਹ ਮੇਰੀ ਘਰ ਵਾਲੀ ਆ, ਤੂੰ ਕੌਣ ਹੁੰਨਾ? ਉਹ ਕਹਿਣ ਲੱਗਿਆ, ਅੱਜ ਤੋਂ ਬਾਅਦ ਤੂੰ ਇਹਨੂੰ ਕੁਝ ਨਹੀਂ ਕਹਿਣਾ। ਜੇ ਤੂੰ ਇਹਨੂੰ ਕੁਝ ਕਿਹਾ ਤਾਂ ਮੈਂ ਤੇਰੀ ਰਿਪੋਰਟ ਕਰ ਦੂੰਗਾ, ਤੈਨੂੰ ਪੁਲਿਸ ਵਿੱਚ ਫੜਾ ਦੂੰਗਾ। ਮੈਂ ਇਹਦਾ ਹੱਥ ਫੜ ਲਿਆ, ਮੈਂ ਇਹਦੇ ਨਾਲ ਵਿਆਹ ਕਰਵਾਊਂਗਾ, ਪਰ ਮੈਂ ਉਹਨੂੰ ਕੋਈ ਜਵਾਬ ਨਹੀਂ ਦਿੱਤਾ ਸੀ। ਮੈਂ ਚੁੱਪ ਕਰਕੇ ਰੋਹਨ ਦੇ ਮੂੰਹ ਵੱਲ ਵੇਖੀ ਜਾਂਦੀ ਸੀ। ਮੇਰਾ ਘਰ ਵਾਲਾ ਮੈਨੂੰ ਕਹਿਣ ਲੱਗਾ, ਤੂੰ ਵੀ ਇਹਦੇ ਨਾਲ ਵਿਆਹ ਕਰਵਾਉਣਾ ਚਾਹੁੰਦੀ ਆ? ਮੈਂ ਕਿਹਾ, ਜਿੱਥੇ ਔਰਤ ਦੀ ਇੱਜ਼ਤ ਦੀ ਗੱਲ ਆ ਜਾਵੇ, ਉੱਥੇ ਔਰਤ ਚੁੱਪ ਨਹੀਂ ਰਹਿੰਦੀ। ਜਿੱਥੇ ਔਰਤ ਦੀ ਰਾਖੀ ਇੱਕ ਚੰਗਾ ਮਰਦ ਕਰਦਾ ਹੋਵੇ, ਹੋਰ ਉਹਨੂੰ ਕੀ ਚਾਹੀਦਾ? ਨਾਲੇ ਰੋਹਨ ਨੇ ਅੱਜ ਮੈਨੂੰ ਮਰਨ ਤੋਂ ਬਚਾਇਆ, ਤੂੰ ਤਾਂ ਮੇਰੇ ਪਿੱਛੇ ਵੀ ਨਹੀਂ ਗਿਆ, ਇਸ ਕਰਕੇ ਮੈਂ ਇਹਦੇ ਨਾਲ ਹੀ ਰਹਿਣਾ ਚਾਹੂੰਗੀ। ਇਹ ਸਾਰੀ ਗੱਲ ਪੰਚਾਇਤ ਵਿੱਚ ਵੀ ਹੋ ਗਈ। ਪੰਚਾਇਤ ਵਿੱਚ ਵੀ ਮੈਂ ਸਾਰਿਆਂ ਸਾਹਮਣੇ ਕਹਿ ਦਿੱਤਾ ਸੀ ਕਿ ਮੈਂ ਰੋਹਨ ਨਾਲ ਰਹਿਣਾ ਚਾਹੁੰਦੀ ਹਾਂ। ਮੈਂ ਕਿਸੇ ਦੀ ਪਰਵਾਹ ਨਾ ਕੀਤੀ। ਮੇਰੀ ਮਾਂ ਤਾਂ ਮੈਨੂੰ ਕਰੈਕਟਰਲੈਸ ਕਹਿ ਰਹੀ ਸੀ, ਕਿਉਂਕਿ ਜਿਸ ਦਿਨ ਪੰਚਾਇਤ ਵਿੱਚ ਗੱਲ ਹੋਈ ਸੀ, ਉਸ ਦਿਨ ਮੇਰੇ ਮਾਂ ਪਿਓ ਵੀ ਆਏ ਸੀ। ਮੇਰਾ ਡੈਡੀ ਕੋਲ ਸੀ, ਪਰ ਮੇਰੀ ਮਾਂ ਚਾਹੁੰਦੀ ਸੀ ਕਿ ਮੈਂ ਆਪਣੇ ਪਹਿਲਾਂ ਵਾਲੇ ਘਰ ਵਾਲੇ ਨਾਲ ਰਹਾਂ ਤੇ ਛਿੱਤਰ ਖਾਈ ਜਾਵਾਂ, ਪਰ ਮੈਂ ਅਜਿਹੀ ਕੁੜੀ ਨਹੀਂ ਸੀ। ਇਸ ਕਰਕੇ ਮੈਂ ਰੋਹਨ ਦਾ ਹੱਥ ਫੜ ਲਿਆ। ਰੋਹਨ ਨੇ ਮੇਰੀ ਜ਼ਿੰਦਗੀ ਬਦਲ ਦਿੱਤੀ, ਉਹਨੇ ਮੈਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ। ਸਾਡਾ ਵਿਆਹ ਹੋ ਗਿਆ ਸੀ, ਅਸੀਂ ਦੋਵੇਂ ਬਹੁਤ ਖੁਸ਼ੀ-ਖੁਸ਼ੀ ਰਹਿ ਰਹੇ ਹਾਂ। ਰੋਹਨ ਇਟਲੀ ਵਾਪਸ ਚਲਾ ਗਿਆ ਤੇ ਉਹਨੇ ਜਲਦੀ ਹੀ ਮੇਰਾ ਵੀਜ਼ਾ ਲਗਵਾ ਲਿਆ ਸੀ। ਰੋਹਨ ਨੇ ਜਾ ਕੇ ਮੇਰੀ ਫਾਈਲ ਲਗਾ ਦਿੱਤੀ ਤੇ ਮੈਨੂੰ ਉੱਧਰ ਬੁਲਾ ਲਿਆ। ਹੁਣ ਅਸੀਂ ਦੋਵੇਂ ਜਾਣੇ ਇਟਲੀ ਵਿੱਚ ਬਹੁਤ ਵਧੀਆ ਰਹਿ ਰਹੇ ਹਾਂ। ਸਾਡੇ ਦੋਵਾਂ ਦੇ ਆਪਸ 'ਚ ਬਹੁਤ ਜ਼ਿਆਦਾ ਅੰਡਰਸਟੈਂਡਿੰਗ ਆ। ਮੇਰਾ ਘਰ ਵਾਲਾ ਮੈਨੂੰ ਮਾਰਦਾ ਕੁੱਟਦਾ ਸੀ ਤਾਂ ਮੈਨੂੰ ਇੱਕ ਟਾਈਮ ਲਈ ਇਹ ਫੀਲ ਹੁੰਦਾ ਸੀ ਕਿ ਮੇਰੀ ਲਾਈਫ ਤਾਂ ਬਸ ਬਰਬਾਦ ਹੋ ਗਈ ਆ, ਮੇਰੀ ਲਾਈਫ ਵਿੱਚ ਦੁੱਖ ਹੀ ਦੁੱਖ ਲਿਖਿਆ। ਪਰ ਜਦੋਂ ਰੋਹਨ ਨੇ ਮੇਰਾ ਹੱਥ ਫੜ ਲਿਆ ਤਾਂ ਪਤਾ ਲੱਗਿਆ ਕਿ ਜ਼ਿੰਦਗੀ ਵਿੱਚ ਖੁਸ਼ੀਆਂ ਵੀ ਹੁੰਦੀਆਂ ਨੇ ਤੇ ਰੱਬ ਨੇ ਉਹ ਖੁਸ਼ੀਆਂ ਰੋਹਨ ਰਾਹੀਂ ਮੈਨੂੰ ਦੇਣੀਆਂ ਸੀ। ਉਹ ਮੇਰੇ ਲਈ ਰੱਬ ਬਣ ਕੇ ਆਇਆ ਤੇ ਹਮੇਸ਼ਾ ਮੈਨੂੰ ਪਿਆਰ ਹੀ ਦਿੱਤਾ, ਕਦੇ ਵੀ ਉਹਨੇ ਮੈਨੂੰ ਦੁੱਖ ਨਹੀਂ ਦਿੱਤੇ। ਮੈਂ ਉਸ ਬੰਦੇ ਨੂੰ ਹਮੇਸ਼ਾ ਰੱਬ ਹੀ ਮੰਨਦੀ ਰਹੂੰਗੀ। ਕਈ ਵਾਰ ਸਾਡੀ ਲਾਈਫ ਵਿੱਚ ਇੱਕ ਬੰਦਾ ਹੀ ਸਾਡੀ ਲਾਈਫ ਬਰਬਾਦ ਕਰ ਦਿੰਦਾ ਤੇ ਇੱਕ ਬੰਦਾ ਹੀ ਸਾਡੀ ਲਾਈਫ ਨੂੰ ਸੋਹਣਾ ਬਣਾ ਦਿੰਦਾ। ਜਿਸ ਤਰ੍ਹਾਂ ਰੋਹਨ ਨੇ ਮੇਰੀ ਲਾਈਫ ਨੂੰ ਬਿਲਕੁਲ ਚੇਂਜ ਕਰ ਦਿੱਤਾ, ਮੈਂ ਸਾਰੇ ਦੁੱਖ ਭੁੱਲ ਗਈ ਤੇ ਖੁਸ਼ੀ-ਖੁਸ਼ੀ ਉਹਦੇ ਨਾਲ ਰਹਿ ਰਹੀ ਹਾਂ। ਇਹ ਸੀ ਅੱਜ ਦੀ ਸਟੋਰੀ। ਤੁਹਾਨੂੰ ਇਹ ਸਟੋਰੀ ਕਿਵੇਂ ਲੱਗੀ ਕਮੈਂਟ 'ਚ ਜ਼ਰੂਰ ਦੱਸਣਾ। ਹੋਰ ਨਵੀਆਂ-ਨਵੀਆਂ stories ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣਾ, ਸਟੋਰੀ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ।